ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰਪ੍ਰੀਤ Kuku। ਤੇ ਅੱਜ ਅਸੀਂ ਫਰੀਦਕੋਟ ਦੇ ਨਾਲ ਭਰਾਵਾ ਪਰਾਲੀ ਭਰਨ ਲੱਗੇ ਸੀ ਟਰਾਲਾ, ਤੇ ਟਰਾਲਾ ਭਰਦੇ ਭਰਦੇ ਗੱਠਾਂ ਦਾ ਤੇ ਭਰਤਾ ਸੀ ਵਧੀਆ ਚਾਅ ਮਚਾ ਦੇ ਨਾਲ ਹੀ। ਤੇ ਯਾਰ ਇਹ ਹੋ ਗਿਆ ਹੁਣ ਅੜ ਗਿਆ ਪਿੱਛੇ ਤੇ ਟਰਾਲਾ ਅੱਧਾ ਵਿਹਲਾ ਹੋ ਗਿਆ, ਜਾਣੀ ਮੰਨ ਕੇ ਚੱਲੋ ਵੀ ਇਹ ਵਿਚਾਰਾ ਪਾਟ ਗਿਆ ਟਰਾਲਾ, ਵਿਚਾਰਾ ਕਹੀ ਜਾਂਦਾ ਮੈਂ, ਤੇ ਇਹਦਾ ਕਾਹਦਾ ਵਿਚਾਰਾ, ਤੇ ਵਿਚਾਰੇ ਤਾਂ ਅਸੀਂ ਜਿਹੜੇ ਹੁਣ ਟੱਕਰਾਂ ਮਾਰੀ ਜਾਂਦੇ ਆ। ਤੇ ਬਾਈਆਂ ਦਾ ਵੀ ਹੋ ਗਿਆ ਨੁਕਸਾਨ ਯਾਰ 1000-1500 ਰੁਪਏ ਦਾ। ਤੇ ਸਾਰੇ ਕਹਿ ਦਿੰਦੇ ਯਾਰ ਵੀ ਆਹ ਵਧੀਆ ਕੰਮ ਆ, ਗੱਠਾਂ ਦਾ ਕੰਮ ਚੰਗਾ ਕੰਮ ਆ, ਹਨਾ, ਵੀ ਸਾਰੇ ਪਤਾ ਨਹੀਂ ਇਹਦੇ 'ਚ ਕਿੰਨੀ ਕੁ ਲੁੱਟ ਆ। ਤੇ ਆਹ ਦੇਖ ਲਓ, ਇੰਨੇ ਔਖੇ ਹੋ ਹੋ ਕੇ ਕੰਮ ਕਰਨੇ ਪੈਂਦੇ ਆ। ਤੇ ਆਹ ਵੇਖ ਕਿਹੜੇ ਹਿਸਾਬ ਨਾਲ ਉੱਤੇ ਚੜ੍ਹੇ ਫਿਰਦੇ ਆ। ਤੇ ਹਾਂ ਬਾਈ, ਕਿਵੇਂ ਆ?
ਬਹੁਤ ਚੰਗੇ।
ਠੀਕ ਹੈ, ਬਹੁਤ ਵਧੀਆ ਬਾਈ।
ਅੱਛਾ, ਤੇ ਕੀ ਦੂਜਾ ਕੀ ਚਾਂਸ ਬਣ ਗਿਆ ਯਾਰ?
ਚਾਂਸ ਕੀ, ਟਰਾਲਾ
ਟਾਇਰ ਬਹਿ ਗਿਆ, ਪਲਟ ਗਿਆ ਭਰਾਵਾ।
ਅੱਛਾ, ਟਰਾਲੇ ਦਾ ਟਾਇਰ ਬਹਿ ਗਿਆ ਇੱਕ ਪਾਸੇ ਤੇ ਡੰਪ ਦੇ ਨਾਲ ਲਾ ਕੇ ਟਰਾਲਾ ਪਾਟ ਗਿਆ ਤੇ ਸਾਰੀਆਂ ਗੱਠਾਂ ਉੱਤੋਂ ਡਿੱਗ ਪਈਆਂ।
ਪਹਿਲਾਂ ਬੈਕ ਖਿੱਚਦੇ ਸੀ, ਬੈਕ ਖਿੱਚ
ਤੇ ਉਹ ਸਾਡਾ ਠੇਕੇਦਾਰ ਫਿਰਦਾ। ਤੇ ਠੇਕੇਦਾਰਾ, ਕਿਵੇਂ ਆ?
ਬਹੁਤ ਮੰਦੇ ਹਾਲ ਆ, ਹੁਣ ਤਾਂ ਦੂਰੀ ਜੀ ਨਹੀਂ ਕਰਦਾ ਗੱਠ ਚੱਕਣ ਨੂੰ।
ਕਹਿੰਦਾ ਬਹੁਤ ਮੰਦੇ ਹਾਲ ਆ ਤੇ ਦੂਰੀ ਯਾਰ ਜੀ ਨਹੀਂ ਕਰਦਾ ਗੱਠਾਂ ਚੱਕਣ ਨੂੰ, ਹਨਾ। ਤੇ ਜਾਣਾ ਵੀ ਬਾਈਆਂ ਨੇ ਬਹੁਤ ਦੂਰ ਆ ਤੇ ਲੇਟ ਵੀ ਹੋਈ ਜਾਂਦੇ ਆ।
ਸਾਡਾ ਹੀ 3-4 ਘੰਟੇ ਦਾ।
ਤੇ ਬਾਕੀ ਆ ਕਰਦੇ ਬਾਈਆਂ ਨਾਲ ਗੱਲ। ਗਿਆਨੀ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਕਿਵੇਂ ਆ, ਕੀ ਗੱਲਬਾਤ ਬਣ ਗਈ ਯਾਰ?
ਬਾਈ ਜੀ, ਪਾਈਪ ਲਾਈਨ ਵਾਲਾ ਟੋਹਾ ਸੀਗਾ ਵਿੱਚ।
ਅੱਛਾ, ਅੱਛਾ।
ਜੋ ਟਰੈਕਟਰ ਖਿੱਚਿਆ ਤੇ ਉਹ ਥੱਲੇ ਟੋਏ 'ਚ ਬਹਿ ਗਿਆ ਟਰਾਲਾ।
ਠੀਕ ਹੈ।
ਟਰਾਲਾ ਥੱਲੇ ਲੱਗ ਗਿਆ।
ਤੇ ਹੁਣ ਇਹਨਾਂ ਨਾਲ ਕੀ ਕੀਤੀ ਲੇਬਰ ਨਾਲ ਗੱਲਬਾਤ?
ਲੇਬਰ ਬਾਈ ਆਂਹਦੇ ਦੂਹਰੀ ਵਾਰੀ ਲੇਬਰ ਲਾਵਾਂਗੇ।
ਠੀਕ ਹੈ।
ਲੇਬਰ ਦੇਣੀ ਪੈਣੀ ਆ।
ਤੁਹਾਡਾ ਵੀ ਨੁਕਸਾਨ ਹੋ ਗਿਆ ਜਾਣੀ।
ਲੇਬਰ ਦਾ ਕੀ ਕਸੂਰ ਆ ਕਿ ਨਹੀਂ?
ਹਾਂ, ਲੇਬਰ ਦਾ ਕਸੂਰ ਵੀ ਕੋਈ ਨਹੀਂ ਹੈ ਨਾ, ਪਹਿਲਾਂ ਵੀ ਜ਼ੋਰ ਲਾ ਕੇ ਭਰਿਆ ਤੇ ਹੁਣ ਫੇਰ ਇਹ ਭਰੀ ਜਾਂਦੇ ਆ।
ਹਾਂ।
ਤੇ ਆਹ ਬਾਈਆਂ ਦੇ ਦੋਵਾਂ ਦੇ ਟਰਾਲੇ ਭਰ ਗਏ ਆ। ਤੇ ਬਾਈ, ਇਹਨਾਂ ਦੇ ਨਾਲ ਹੀ ਜਾਓਗੇ ਤੁਸੀਂ?
ਹਾਂਜੀ, ਹਾਂਜੀ ਬਾਈ, ਨਾਲ ਹੀ ਜਾਣਾ।
ਤੇ ਕਿਹੜੀ ਜਗ੍ਹਾ ਲੈ ਕੇ ਜਾਣੇ ਟਰਾਲੇ?
ਲੌਕੇ ਲੈ ਕੇ ਜਾਣੇ ਬਾਈ।
ਲੌਕਾ ਕਿੱਥੇ ਕੁ ਜੇ ਰਹਿ ਗਈ ਇਹ?
ਇਹ ਪੱਟੀ ਦੇ ਨਾਲ ਆ ਬਾਈ।
ਪੱਟੀ ਕਾਫੀ ਵਾਟ ਆ ਜੀ ਇੱਥੋਂ, ਹਨਾ?
ਹਾਂਜੀ, ਹਾਂਜੀ, ਕਾਫੀ ਵਾਟ।
ਤੇ ਬਾਈ ਰਾਤ ਨੂੰ ਜਾਣਗੇ, ਹਨਾ?
ਹਾਂਜੀ।
ਤੇ ਰਿਸਕ ਵਾਲਾ ਕੰਮ ਆ ਯਾਰ, ਹਨਾ?
ਹਾਂ।
ਤੇ ਅਗਲਾ ਕਹਿੰਦਾ ਯਾਰ ਟਰਾਲੇ ਲਈ ਫਿਰਦੇ ਐ ਜਾਓ, ਹਨਾ?
ਟਰੈਕਟਰ ਚੱਲੀ ਜਾਂਦੇ, ਅਗਲਾ ਕਹਿੰਦਾ।
ਹਾਂ, ਤੇ ਹਾਂ, ਔਖਾ ਕੰਮ।
ਚੱਲਦੇ ਨਹੀਂ ਕਿਵੇਂ, ਇਹ ਨਹੀਂ ਉਹਨਾਂ ਪਤਾ ਹੈਗਾ ਕਿਵੇਂ
ਤੇ ਬਾਈ ਜੀ, ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਯਾਰ ਮਿਹਨਤ ਵਾਲਾ ਕੰਮ ਹੈ। ਤੇ ਹਰ ਇੱਕ ਬੰਦਾ ਨਾ ਨੱਚਦਿਆਂ ਕੁੱਦਦਿਆਂ ਨੂੰ ਤਾਂ ਜਾਣੀ ਕਿ ਵੀ ਆਹ ਜਿਹੜੇ ਨੰਗੇਜ ਦਿਖਾਉਂਦੇ, ਉਹਨਾਂ ਨੂੰ ਤਾਂ ਬੜੇ ਸ਼ੇਅਰ ਕਰ ਦਿੰਦੇ ਆ। ਤੇ ਆਹ ਗੁਰਸਿੱਖ ਬੰਦਾ ਯਾਰ, ਇਹ ਵੀ ਮਿਹਨਤ ਕਰ ਰਿਹਾ, ਤੇ ਇਹਨੂੰ, ਇਸ ਵੀਡੀਓ ਨੂੰ ਯਾਰ ਵੱਧ ਤੋਂ ਵੱਧ ਸ਼ੇਅਰ ਕਰੋ ਬਾਈ। ਕਹੋ, ਦੂਜਾ ਕਹੋ ਵੀ ਲੋਕਾਂ ਨੂੰ ਵੀ ਵੀਡੀਓ ਨੂੰ ਸ਼ੇਅਰ ਕਰਨਗੇ।
ਵੱਧ ਤੋਂ ਵੱਧ ਵੀਰੇ ਵੀ ਵੀਡੀਓ ਸ਼ੇਅਰ ਕਰੋ ਸਾਡੀ ਮਤਲਬ।
ਠੀਕ ਹੈ ਜੀ, ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਬਾਈ। ਤੇ ਆਹ ਦੇਖ ਸਕਦੇ ਆ, ਕੰਮ ਰਿਸਕੀ ਤੇ ਔਖਾ ਬਹੁਤ ਜ਼ਿਆਦਾ ਆ। ਠੀਕ ਹੈ ਜੀ, ਤੇ ਬਹੁਤ ਬਹੁਤ ਧੰਨਵਾਦ, ਵੀਡੀਓ ਨੂੰ ਅੱਗੇ ਜ਼ਰੂਰ ਪਹੁੰਚਾਇਓ ਜੀ।